ਹਾਂਜੀ, ਇਸੇ ਤਰੀਕੇ ਦੇ ਨਾਲ ਆਪਾਂ ਦੇਖੋ ਇਹ ਸਾਰਾ ਜਿਹੜਾ ਆਟਾ ਆਪਣਾ ਉਹ ਗੁੰਨ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਹੱਥ ਦੇ ਉੱਪਰ ਹੀ ਬਣਾਵਾਂਗੇ, ਕਿਉਂਕਿ ਜ਼ਿਆਦਾਤਰ ਮੈਂ ਇਸੇ ਤਰੀਕੇ ਨਾਲ ਬਣਾਉਣੀ ਆ। ਜਦੋਂ ਵੀ ਤੁਸੀਂ Beetroot ਦੀ ਹੈ ਨਾ ਕੋਈ ਵੀ ਚਪਾਤੀ ਬਣਾਉਣੀ ਹੈ ਤਾਂ ਤੁਸੀਂ Beetroot ਨੂੰ ਹੈ ਨਾ ਮਿਕਸੀ ਦੇ ਵਿੱਚ ਪੀਸਣ ਦੀ ਬਜਾਏ ਅਗਰ ਕੱਦੂਕਸ ਕਰਕੇ ਪਾਓਗੇ ਤਾਂ ਉਹਨੂੰ ਬੱਚੇ ਵੀ ਬੜੀ ਆਸਾਨੀ ਨਾਲ ਖਾ ਲੈਣਗੇ। ਆਪਾਂ ਇਹਦੇ ਵਿੱਚ ਦੇਖੋ ਮੇਥੀ, ਗਾਜਰ, ਪਿਆਜ਼, ਮੂਲੀ ਹਨਾ, ਮੇਥੀ ਸਾਰਾ, ਹਰੀ ਮਿਰਚ ਵਗੈਰਾ ਸਾਰਾ ਕੁਝ ਐਡ ਕੀਤਾ ਤੇ ਕਣਕ ਦਾ ਤੇ ਮੱਕੀ ਦਾ ਆਟਾ ਐਡ ਕੀਤਾ। ਇਹਨੂੰ ਤੁਸੀਂ ਚਾਹ ਦੇ ਨਾਲ, ਦਹੀਂ ਦੇ ਨਾਲ, ਮੱਖਣ ਦੇ ਨਾਲ ਹਨਾ ਕਿੱਦਾਂ ਵੀ ਇੰਜੋਏ ਕਰ ਸਕਦੇ ਹੋ। ਜਦੋਂ ਆਪਾਂ ਹੱਥ ਦੀ ਰੋਟੀ ਬਣਾਉਣੀ ਹੈ ਨਾ, ਜਦੋਂ ਪਾਣੀ ਲਗਾ ਕੇ ਬਣਾਉਂਗੇ ਤਾਂ ਜਿਹੜਿਆਂ ਨੂੰ ਬਣਾਉਣੀ ਆਉਂਦੀ ਉਹ ਤਾਂ ਬਣਾ ਲੈਣਗੇ। ਕਈ ਵਾਰੀ ਨਾ ਪਹਿਲੀ ਵਾਰੀ ਆਪਾਂ ਬਣਾਉਣੇ ਆ ਇਸ ਤਰੀਕੇ ਨਾਲ ਤਾਂ ਆਪਾਂ ਤੋਂ ਨਹੀਂ ਬਣਦੀ, ਤਾਂ ਤੁਸੀਂ ਇਸ ਤਰੀਕੇ ਨਾਲ ਥੋੜਾ ਜਿਹਾ ਹੱਥ ਤੇ ਘਿਓ ਲਗਾ ਲੈਣਾ। ਬਸ ਇਸ ਤਰੀਕੇ ਦੇ ਨਾਲ ਇਹਨੂੰ ਬਣਾ ਲੈਣਾ। ਤੁਹਾਡੀ ਰੋਟੀ ਬਿਲਕੁਲ ਪਰਫੈਕਟ ਬਣੇਗੀ, ਬਿਲਕੁਲ ਵੀ ਟੁੱਟੇਗੀ ਨਹੀਂ, ਬਿਖਰੇਗੀ ਨਹੀਂ। ਦੇਖੋ ਜ਼ਿਆਦਾਤਰ ਤੁਸੀਂ Beetroot ਦੀ ਜਿਹੜੀ ਰੋਟੀ ਹੈ ਉਹ ਦੇਖੀ ਹੋਣੀ ਹੈ, ਕਾਫੀ ਲਾਲ ਲਾਲ ਹੁੰਦੀ ਹੈ ਨਾ, ਕਿਉਂਕਿ ਉਹ ਆਪਾਂ ਮਿਕਸੀ ਦੇ ਵਿੱਚ ਨਾ ਉਹਨੂੰ ਪੀਸ ਕੇ ਬਣਾ ਦਿੰਨੇ ਆ। ਤਾਂ ਕਈ ਪਰਿਵਾਰਾਂ ਦੇ ਵਿੱਚ ਜਾਂ ਬੱਚੇ ਤਾਂ ਨਾ ਉਹ ਕਲਰ ਨੂੰ ਲਾਈਕ ਹੀ ਨਹੀਂ ਕਰਦੇ ਹਨਾ, ਖਾਂਦੇ ਨਹੀਂ ਹੈਗੇ, ਉਹ ਬੜੀ ਲਾਲ ਲਾਲ ਜਿਹੀ ਲੱਗਦੀ ਹੈ ਆਪਾਂ ਨੂੰ। ਅਗਰ ਤੁਸੀਂ ਬੱਚਿਆਂ ਨੂੰ ਇਦਾਂ ਦੀ ਨਾ ਰੋਟੀ ਦੇਵੋਗੇ ਤਾਂ ਉਹ ਥੋੜਾ ਮੁਸ਼ਕਿਲ ਨਾਲ ਖਾਂਦੇ ਨੇ, ਪਰ ਇਸ ਤਰੀਕੇ ਨਾਲ ਤੁਸੀਂ ਨਾ ਸਾਰੀ ਚੀਜ਼ ਨੂੰ ਕੱਦੂਕਸ਼ ਕਰਕੇ ਪਿਆਜ਼, ਮੂਲੀ, ਅਦਰਕ, ਸੌਰੀ ਚੁਕੰਦਰ, ਅਗਰ ਇਹਨਾਂ ਨੂੰ ਪਾਓਗੇ ਤਾਂ ਬਹੁਤ ਹੀ ਵਧੀਆ ਬਣਦੀ ਹੈ। ਹਾਂਜੀ, ਮੈਂ ਦਾਦੀ ਦੀਆਂ ਰੋਟੀਆਂ ਜ਼ਰੂਰ ਬਣਾ ਰਹੀ ਹਾਂ ਜੀ, ਮੈਂ ਦਾਦੀ ਦੀ ਏਜ ਦੀ ਨਹੀਂ ਹੈਗੀ, ਕਿਉਂਕਿ ਇੰਨੀਆਂ ਦੀਆਂ ਰੋਟੀਆਂ ਜਿਹੜੀ ਆਪਾਂ ਬਣਾ ਰਹੇ ਹਾਂ ਇਹ ਆਮ ਤੌਰ ਤੇ ਦਾਦੀ ਜਾਂ ਮੰਮੀ ਬਣਾਉਂਦੇ ਹੁੰਦੇ ਸੀ, but I am 39 years old.
ਇਹ ਮੈਂ ਨਾ ਕਾਫੀ ਟਾਈਮ ਹੋ ਗਿਆ, ਜਿੱਦਾਂ ਬਚਪਨ ਤੋਂ ਹੀ ਸਿੱਖੀਆਂ ਹੋਈਆਂ ਨੇ ਨਾ, ਤਾਂ ਬਹੁਤ ਪਰਫੈਕਟ ਬਣਾ ਲੈਂਦੇ ਆ। ਕਿਉਂਕਿ ਅੱਜ ਕੱਲ੍ਹ ਜਿਹੜੀਆਂ ਸਿਸਟਰ ਮੇਰੀ ਏਜ ਦੀਆਂ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਰੋਟੀ ਨਹੀਂ ਬਣਾਉਣੀ ਆਉਂਦੀ, ਖਾਸ ਕਰਕੇ ਨਾ ਸ਼ਹਿਰ ਵਾਲਿਆਂ ਨੂੰ ਤਾਂ ਬਹੁਤ ਘੱਟ ਆਉਂਦੀਆਂ ਨੇ, ਕਿਉਂਕਿ ਇਹ 50 ਤੋਂ ਉੱਪਰ ਉੱਪਰ ਵਾਲੇ ਨੇ ਜਿਹੜੇ ਹੈ ਨਾ, ਮੰਮੀ ਹੋਰੀ, ਦਾਦੀ ਹੋਰੀ, ਉਹੀ ਇਹ ਰੋਟੀ ਬਣਾ ਸਕਦੀਆਂ ਨੇ, ਕਿਉਂਕਿ ਜ਼ਿਆਦਾਤਰ ਇਹ ਟੁੱਟ ਜਾਂਦੀ ਹੈ, ਬਿਖਰ ਜਾਂਦੀ ਹੈ ਨਾ, ਇਸ ਲਈ ਆਪਾਂ ਨੂੰ ਇਹਦੀ ਪ੍ਰੋਬਲਮ ਰਹਿੰਦੀ ਆ। ਹਾਂਜੀ ਹਾਂਜੀ, ਜ਼ਰੂਰ ਜੀ। ਹਾਂਜੀ, शायद आपने मेरी आवाज़ सुनी नहीं। ਹਾਂਜੀ, ਦੇਖੀਏ, ਬਹੁਤ ਹੀ ਸੋਹਣੀ ਰੋਟੀ ਆਪਣੀ ਇਹ ਬਣਦੀ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਦੇਸੀ ਘਿਓ ਜਾਂ ਮੱਖਣ ਦੇ ਨਾਲ ਬਣਾਵਾਂਗੇ, ਕਿਉਂਕਿ ਅਗਰ ਆਪਾਂ ਨਾ, ਮੈਂ ਪਹਿਲਾਂ ਵੀ ਦੱਸਿਆ, Beetroot ਨੂੰ ਤੁਸੀਂ ਮਿਕਸੀ ਦੇ ਵਿੱਚ ਨਾ ਗ੍ਰਾਈਂਡ ਕਰਕੇ ਪਾਓਗੇ ਤਾਂ ਉਹ ਬਿਲਕੁਲ ਲਾਲ ਲਾਲ ਹੋ ਜਾਂਦੀ ਹੈ ਤੇ ਉਹ ਬਹੁਤ ਚੰਗੀ ਨਹੀਂ ਲੱਗਦੀ। ਤਾਂ ਤੁਸੀਂ ਇਸ ਤਰੀਕੇ ਨਾਲ ਕੱਦੂਕਸ਼ ਕਰਕੇ ਸਾਰੀਆਂ ਸਬਜ਼ੀਆਂ ਨੂੰ ਬਣਾਓ ਤਾਂ ਬਹੁਤ ਹੀ ਟੇਸਟੀ ਬਣਦੀ ਆ। ਥੋੜੀ ਬਣੇਗੀ ਹੈ ਨਾ ਧਿਆਨ ਨਾਲ, ਬਟ ਟੇਸਟੀ ਬਹੁਤ ਬਣੂਗੀ।